ਹਲਕਾ ਕਨੌਰ ਦੇ ਦੀਨਪੰਦੇ ਪਿੰਡ ਰਾਮਨਗਰ ਸੈਣੀਆਂ ਦੇ ਵਿੱਚ ਇੱਕ ਵਿਸ਼ਾਲ ਮੈਡੀਕਲ ਕੈਂਪ ਅੰਡਾਨੀ ਸੀਮੈਂਟ ਗਰੁੱਪ ਆਫ ਰਾਜਪੁਰਾ ਵੱਲੋਂ ਲਗਾਇਆ ਗਿਆ ਇਸ ਵਿੱਚ ਦੂਰ ਦੂਰ ਤੋਂ ਮਰੀਜ਼ਾਂ ਨੇ ਆ ਕੇ ਇਸ ਮੈਡੀਕਲ ਕੈਂਪ ਦਾ ਲਾਭ ਉਠਾਇਆ ਆਓ ਸੁਣਦੇ ਹਾਂ ਨੈਸ਼ਨਲ న్యూਸ ਫੋਕਸ ਚੈਨਲ ਦੀ ਬਿਊਰੋ ਰਿਪੋਰਟ ਤੇ ਗਵਾਈ ਵਧੀਆ ਇਥੇ ਮਿਲ ਗਈ ਪਿੰਡ ਕਿੜਾਪਾਣਾ ਪਿੰਡ ਜੀ ਚੰਬੂ ਬਲਾ ਇੱਥੇ ਤੁਸੀਂ ਕਿਸ ਤਰ੍ਹਾਂ ਆਏ ਉਹ ਦਾ ਮਿਲ ਗਿਆ ਜੀ ਮਿਲ ਕੇ ਹਿੰਦ ਦਿੱਤਾ ਵੀ ਕੈਂਪ ਲੱਗਾ ਹੈ ਇਹ ਬਦਦੀ ਜ ਦਵਾਈ ਮਿਲ ਗਈ ਤੇ ਅੱਗੇ ਵੀ ਜੇ ਸ਼ਹਿਰ ਨੂੰ ਜਾ ਸਕਦੇ ਸਾਨੂੰ ਐਟੇ ਦੇ ਦਿਆ ਕਰੋਂ ਕਿ ਕੀ ਪ੍ਰੋਬਲਮ ਸੀ ਜਿਹੜਿਆ ਮੇਰੇ ਲਾਪੇ ਤੇ ਕੀੜੇ ਤੇ ਇੱਕ ਤੇ ਬਾਹਰ ਦੇ ਹਨ ਜਿਆਠੀ ਆਜਾ ਕਰ ਮੇਰੇ ਪਸਾਰੇ ਨੂੰ ਕਿਹਾ ਜੀ ਇਹ ਦਵਾਈ ਆ ਕੇ ਦੇ ਦੇ ਨਵਾਂ ਮੀਡੀਆ ਕਰੇ ਡਾਕਟਰ ਨਵਰੋਜ਼ ਕਪਿਲ ਆਰਥੋਪੈਡਿਕ ਸਰਜਨ ਢੀਲੀ ਹਸਪਤਲ ਚੰਡੀਗੜ੍ਹ ਅੱਜ ਜਿਸਿਆ ਪੂਜਾ ਸੀਮੈਂਟ ਦੇ ਨਾਲ ਅਡਾਨੀ ਸੀਮੈਂਟ ਨਾਲ ਕਲੈਬੋਰੇਸ਼ਨ ਕਰਕੇ ਇੱਕ ਕੈਂਪ ਲਾ ਰਹੇ ਹਨ ਬਰਮਨ ਨਗਰ ਦੇ ਵਿੱਚ ਜਿੱਥੇ ਆਰਥੋਡੋਨਟਿਸ, ਕਿੰਦੇ, ਗਾਇਨੀ ਦੇ ਐਂਡ ਜਨਰਲ ਮੈਡੀਸਨ ਦੇ ਸਾਰੇ ਪੇਸ਼ੈਂਟ ਦੇਖੇ ਜਾ ਰਹੇ ਹਨ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਤੁਹਾਡੇ ਸੋਸ਼ਲ ਕੰਪੈਨ ਪਹਿਲਾਂ ਵੀ ਆਰਗੇਨਾਈਜੇਸ਼ਨ ਨਾਲ ਟੈਚ ਕੋ ਕੀ ਸੀ ਕਰ ਰਹੇ ਹੈ ਕਿ ਅੱਗੇ ਵੀ ਕਾਫੀ ਕਰਾਂਗੇ ਤੇ ਕਿੱਥੇ ਆ ਜਿਹੜੇ ਪੇਸ਼ੈਂਟ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਆਰਥਰੋ ਦੇ ਵਿੱਚ ਕਿਹ ਚੀਜ਼ ਦੀ ਜ਼ਿਆਦਾਤਨ ਪ੍ਰੋਬਲਮ ਰਹੇ ਜੀ ਆਰਥਰੋ ਦੇ ਵਿੱਚ ਇੱਥੇ ਜ਼ਿਆਦਾ ਨੀ ਤੇ ਡਿਸਕ ਦੇ ਪੇਸ਼ੈਂਟਸ ਜ਼ਿਆਦਾ ਆ ਰਹੇ ਆ ਆਪਣੇ ਇਹ ਤਾਂ ਮੁੱਖ ਕਾਰਨ ਕੀ ਹੈਗਾ ਜਿਹੜਾ ਬੋਲ ਰਿਹਾ ਹੈ ਕਾਰਨ ਆਪਾਂ ਜਿਵੇਂ ਇੱਥੇ ਪਿੰਡਾਂ ਦੇ ਪੋਪੂਲੇਸ਼ਨ ਹੈ ਆਪਣੇ ਖੇਤੀਬਾੜੀ ਵਾਲੀ ਜ਼ਿਆਦਾ ਤੇ ਚੁੱਕ ਕੇ ਭਜਨ ਚੱਕਣਾ ਇਹ ਸਭ ਜਿਆ ਕਰਨੀਆ ਗਲਤ ਪੋਸਚਰ ਜਦੋਂ ਆਪਾਂ ਕਰ ਲੈਂਦੇ ਤਾਂ ਕਮਰ ਦੇ ਵਿੱਚ ਪੇਚ ਸ਼ੁਰੂ ਹੋ ਜਾਂਦਾ ਹੈ ਤਾਂ ਇੱਕ ਤਾਂ ਉਹ ਕਾਰਨ ਹੈ ਦੂਸਰਾ ਐਕਸਰਸਾਈਜ਼ ਦੀ ਕਮੀ ਹੋਣ ਕਰਕੇ ਮਸਲ ਸਟਰੋਂਗ ਨਹੀਂ ਹੁੰਦੀਆਂ ਪਿੱਛਾ ਬੈਗ ਨਹੀਂਆ ਤਾਂ ਉਹਦੇ ਕਰਕੇ ਪਿੱਛੇ ਡਿਸਕ ਪ੍ਰੋਬਲਮ ਲੀ ਦੀ ਵਿੱਚ ਵੀ ਤੁਹਾਨੂੰ ਉਸਲੀ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਕ੍ਰੀਏ ਕਰ ਰਹੀ ਹੈ ਜਾਂ ਸ਼ਹਿਰਾਂ ਵਿੱਚ ਵੀ ਕਰ ਰਹੀ ਹੈ ਉੱਥੇ ਫਿਰ ਕੀ ਕਰਨਾ ਹੈ ਸ਼ਹਿਰਾਂ ਦੇ ਵਿੱਚ ਇਹ ਕਾਰਨ ਹੈ ਮੋਟਾਪਾ ਆਪਣਾ ਲਾਈਫ ਸਟਾਈ ਹੈ ਖਾਣਾ ਪੀਣਾ ਆਪਣਾ ਚੱਲ ਰਿਹਾ ਹੈ ਐਕਸਰਸਾਈਜ਼ ਕੋਈ ਨਹੀਂ ਹੈ ਕਿਉਂਕਿ ਬਾਡੀ ਜਿਹੜੀ ਹੈ ਆਪਣੀ ਜਿਹੜੀ ਬੋਨਸ ਹੈ ਉਹ ਐਕਸਰਸਾਈਜ਼ ਪਾਉਂਦੀ ਹੈ ਜਿੰਨਾ ਤੁਸੀਂ ਇਹਨਾਂ ਤੋਂ ਕੰਮ ਲਓਗੇ ਉਨਾ ਹੀ ਕੁਦਰਤ ਇਹਨਾਂ ਨੂੰ ਮਜ਼ਬੂਤ ਕਰੇਗੀ ਤੇ ਉਨਾ ਹੀ ਇਹਨਾਂ ਨੂੰ ਰੀਗਰੋ ਕਰੇਗੀ ਅੱਛੀ ਤਰ੍ਹਾਂ ਤੇ ਜਦੋਂ ਇਹਨਾਂ ਦੇ ਵਿੱਚ ਆਪਾਂ ਕੰਮ ਨਹੀਂ ਕਰਦੇ ਤਾਂ ਫਿਰ ਇਹਨਾਂ ਦੇ ਵਿੱਚ ਕਾਫੀ ਪ੍ਰੋਬਲਮਸ ਹੋਣ ਲੱਗ ਜਾਂਦੀਆਂ ਓਵਰ weight ਕਰਕੇ ਜਾਂ ਲਾਈਫ ਸਟਾਈਲ ਕਰਕੇ ਕੋਟੇ ਖਰਾਬ ਹੋਣ ਲੱਗ ਜਾਂਦੇ ਆ ਇਹਦੇ ਵਿੱਚ ਆਪਾਂ ਨੂੰ ਮਤਲਬ ਤੁਸੀਂ ਕੀ ਰਿਕਮੈਂਡ ਕਰਨਾ ਚਾਹੁੰਦੇ ਹੋ ਵੀ ਆਮ ਬੰਦੇ ਨੂੰ ਬਸ ਇਹ ਦਿੱਲੀ ਰਾਈਟ ਡਾਈਟ ਕੀ ਲੈਣਾ ਚਾਹੀਦਾ ਜਿਹਦੇ ਵਾਸਤੇ ਬਾਡੀ ਆ ਜਾਂ ਮਜਬੂਤ ਰਹਿਣਾ ਆਪਣੀ ਡਾਈਟ ਜਿਹੜੀ ਬੈਲੈਂਸ ਡਾਈਟ ਹੋਣੀ ਚਾਹੀਦੀ ਫਾਸਟ ਫੂਡ ਵਾਈਟ ਕਰਨਾ ਚਾਹੀਦਾ ਹੈ ਠੀਕ ਹੈ স্মੋਕਿੰਗ ਐਲਕੋਹਲ ਜਿਹੜੇ ਆ ਬਹੁਤ ਘੱਟਿਆ ਫੈਕਟਰ ਹੈ ਜਿਹੜੇ ਇਹਨੂੰ ਆਪਣਾ ਪ੍ਰਮੋਟ ਕਰਦੇ ਆ ਉਹ ਤੋਂ ਵਾਈਟ ਕਰਨਾ ਚਾਹੀਦਾ ਹੈ ਉਹ ਚੀਜ਼ ਹੈ ਤੇ ਡਾਈਟ ਦੇ ਵਿੱਚ ਆਪਾਂ ਹਰੀਆਂ ਸਬਜ਼ੀਆਂ ਨੂੰ ਪਾਣੀ ਜਿਹੜਾ ਦੁੱਧ ਦਾ ਅੰਡੇ ਦਾ ਸੇਵਨ ਕੀਤਾ ਜਾਵੇ ਤਾਂ ਠੀਕ ਹੈ